ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਮੈਂ ਬਲਵੀਰ ਸਿੰਘ ਪੰਚ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਅੱਜ ਮੈਂ ਮੌੜ ਮੰਡੀ ਕਿਸੇ ਆਪਦੇ ਨਿੱਜੀ ਕੰਮ ਆਇਆ ਸੀ। ਉੱਥੇ ਕਿਸੇ ਮੇਰੇ ਭਰਾ ਦੇ ਰਸਤੇ ਦੇ ਵਿੱਚ ਨਾ ਪੈਸੇ ਡਿੱਗੇ ਹੋਏ ਸੀ, ਕਾਫੀ ਰਕਮ ਹੈ, ਤੇ ਉਹ ਆਇਆ ਵੀ ਜੇ ਕਿਸੇ, ਦੇਖੋ ਬਹੁਤ ਔਖੇ ਹੋ ਕੇ ਪੈਸੇ ਬਣਦੇ ਆ, ਪਤਾ ਨਹੀਂ ਕੋਈ ਵਿਚਾਰਾ ਮਜ਼ਦੂਰ ਸੀ, ਮਿਸਤਰੀ ਸੀ ਕਿ ਜ਼ਿਮੀਂਦਾਰ ਕਿਸਾਨ ਕੌਣ ਸੀ, ਕਿਸੇ ਦੇ ਪੈਸੇ ਡਿੱਗੇ ਐ, ਉਹ ਆਪਦੇ ਪੈਸਿਆਂ ਦੀ ਨਿਸ਼ਾਨੀ ਦੱਸ ਕੇ, ਕਾਫੀ ਰਕਮ ਹੈ, ਤੇ ਮੈਥੋਂ ਹਾਸਲ ਕਰ ਸਕਦਾ ਹੈ। ਸਹੀ ਮਾਲਕ ਦੇ ਜਦੋਂ ਪੈਸੇ ਹਵਾਲੇ ਹੋ ਗਏ ਤਾਂ ਫਿਰ ਮਰ- ਮਨ ਨੂੰ ਵੀ ਸ਼ਾਂਤੀ ਆਊ ਔਰ ਸਕੂਨ ਮਿਲੂ। ਹਾਂ, ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚਾਰ ਚਾਰ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚਾਰ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਦੋਸਤੋ, ਬੇਸ਼ੱਕ ਅੱਜ ਦੇ ਸਮੇਂ ਦੇ ਵਿੱਚ ਬੇਈਮਾਨੀ ਦਾ ਬੋਲਬਾਲਾ ਹੈ, ਪਰ ਫਿਰ ਵੀ ਅੱਜ ਦੇ ਸਮੇਂ ਦੇ ਵਿੱਚ ਕੁਝ ਅਜਿਹੇ ਲੋਕ ਵੀ ਹਨ ਜਿਨ੍ਹਾਂ ਦੇ ਕਰਕੇ ਕਹਿ ਸਕਦੇ ਹਾਂ ਇਹ ਦੁਨੀਆਦਾਰੀ ਚੱਲ ਰਹੀ ਹੈ। ਇਸੇ ਤਰ੍ਹਾਂ ਦੀ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਨੂੰ ਕਾਫੀ ਵੱਡੀ ਰਕਮ ਕਿਸੇ ਦੀ ਗੁਆਚੀ ਹੋਈ ਜਾਂ ਭੁੱਲੀ ਹੋਈ ਲੱਭੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਅਪੀਲ ਕੀਤੀ ਗਈ ਤੇ ਆਪਣਾ ਫੋਨ ਨੰਬਰ ਵੀ ਦਿੱਤਾ ਗਿਆ। ਦੋਸਤੋ, ਕੀ ਕਹਿਣਾ ਇਸ ਬਜ਼ੁਰਗ ਦੀ ਇਮਾਨਦਾਰੀ ਬਾਰੇ? ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਜਿਸ ਦੇ ਪੈਸੇ ਡਿੱਗੇ ਹਨ ਉਸ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀਡੀਓ ਦੇ ਵਿੱਚ ਦੱਸੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੇ ਨਿਸ਼ਾਨੀ ਦੱਸ ਕੇ ਆਪਣੇ ਪੈਸੇ ਪ੍ਰਾਪਤ ਕਰ ਸਕੇ। ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਮੈਂ ਬਲਵੀਰ ਸਿੰਘ ਪੰਚ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਅੱਜ ਮੈਂ ਮੌੜ ਮੰਡੀ ਕਿਸੇ ਆਪਦੇ ਨਿੱਜੀ ਕੰਮ ਆਇਆ ਸੀ। ਉੱਥੇ ਕਿਸੇ ਮੇਰੇ ਭਰਾ ਦੇ ਰਸਤੇ ਦੇ ਵਿੱਚ ਨਾ ਪੈਸੇ ਡਿੱਗੇ ਹੋਏ ਸੀ, ਕਾਫੀ ਰਕਮ ਹੈ, ਤੇ ਉਹ ਆਇਆ ਵੀ ਜੇ ਕਿਸੇ, ਦੇਖੋ ਬਹੁਤ ਔਖੇ ਹੋ ਕੇ ਪੈਸੇ ਬਣਦੇ ਆ, ਪਤਾ ਨਹੀਂ ਕੋਈ ਵਿਚਾਰਾ ਮਜ਼ਦੂਰ ਸੀ, ਮਿਸਤਰੀ ਸੀ ਕਿ ਜ਼ਿਮੀਂਦਾਰ ਕਿਸਾਨ ਕੌਣ ਸੀ, ਕਿਸੇ ਦੇ ਪੈਸੇ ਡਿੱਗੇ ਐ, ਉਹ ਆਪਦੇ ਪੈਸਿਆਂ ਦੀ ਨਿਸ਼ਾਨੀ ਦੱਸ ਕੇ, ਕਾਫੀ ਰਕਮ ਹੈ, ਤੇ ਮੈਥੋਂ ਹਾਸਲ ਕਰ ਸਕਦਾ ਹੈ। ਸਹੀ ਮਾਲਕ ਦੇ ਜਦੋਂ ਪੈਸੇ ਹਵਾਲੇ ਹੋ ਗਏ ਤਾਂ ਫਿਰ ਮਰ- ਮਨ ਨੂੰ ਵੀ ਸ਼ਾਂਤੀ ਆਊ ਔਰ ਸਕੂਨ ਮਿਲੂ। ਹਾਂ, ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚਾਰ ਚਾਰ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚਾਰ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਹ ਮੈਂ ਬਲਵੀਰ ਸਿੰਘ ਪੰਚ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਅੱਜ ਮੈਂ ਮੌੜ ਮੰਡੀ ਕਿਸੇ ਆਪਦੇ ਨਿੱਜੀ ਕੰਮ ਆਇਆ ਸੀ। ਉੱਥੇ ਕਿਸੇ ਮੇਰੇ ਭਰਾ ਦੇ ਰਸਤੇ ਦੇ ਵਿੱਚ ਨਾ ਪੈਸੇ ਡਿੱਗੇ ਹੋਏ ਸੀ, ਕਾਫੀ ਰਕਮ ਹੈ, ਤੇ ਉਹ ਆਇਆ ਵੀ ਜੇ ਕਿਸੇ, ਦੇਖੋ ਬਹੁਤ ਔਖੇ ਹੋ ਕੇ ਪੈਸੇ ਬਣਦੇ ਆ, ਪਤਾ ਨਹੀਂ ਕੋਈ ਵਿਚਾਰਾ ਮਜ਼ਦੂਰ ਸੀ, ਮਿਸਤਰੀ ਸੀ ਕਿ ਜ਼ਿਮੀਂਦਾਰ ਕਿਸਾਨ ਕੌਣ ਸੀ, ਕਿਸੇ ਦੇ ਪੈਸੇ ਡਿੱਗੇ ਐ, ਉਹ ਆਪਦੇ ਪੈਸਿਆਂ ਦੀ ਨਿਸ਼ਾਨੀ ਦੱਸ ਕੇ ਕਾਫੀ ਰਕਮ ਹੈ ਤੇ ਮੈਥੋਂ ਹਾਸਲ ਕਰ ਸਕਦਾ ਹੈ। ਸਹੀ ਮਾਲਕ ਦੇ ਜਦੋਂ ਪੈਸੇ ਹਵਾਲੇ ਹੋ ਗਏ ਤਾਂ ਫਿਰ ਮਰ- ਮਨ ਨੂੰ ਵੀ ਸ਼ਾਂਤੀ ਆਊ ਔਰ ਸਕੂਨ ਮਿਲੂ। ਹਾਂ, ਮੇਰਾ ਫੋਨ ਨੰਬਰ ਹੈ ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ, ਚੁਰਾਨਵੇਂ ਛੇ ਚਾਰ ਜ਼ੀਰੋ ਦੋ ਸੱਤ ਅੱਠ ਚੁਹੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ।